ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਨਿਵਾਸੀਆਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਗਾ ਵੀ ਸਭ ਪਤਾ ਵੀ ਮੂਹਰੇ ਗ੍ਰਾਮ ਪੰਚਾਇਤ ਦੀਆਂ ਚੋਣਾਂ ਆ ਰਹੀਆਂ ਨੇ ਪੰਦਰਾਂ ਤਰੀਕ ਨੂੰ। ਮੈਂ ਸਾਰੇ ਨਗਰ ਵੱਲੋਂ ਸਰਪੰਚੀ ਦੀ ਚੋਣ ਲੜ ਰਿਹਾ ਗਾ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਗਾ, ਮੇਰੀ ਮਦਦ ਕਰੋ, ਵੱਧ ਤੋਂ ਵੱਧ ਮੈਨੂੰ ਵੋਟਾਂ ਪਾਵੋ। ਦੂਜੀ ਗੱਲ, ਪੰਜ ਸਾਲ ਮੈਂ ਪੰਚ ਦੀ ਸੇਵਾ ਨਿਭਾਈ ਆ ਸੇਖਾ ਨਗਰ, ਸਾਰੇ ਨਗਰ ਵੱਲੋਂ। ਮੈਂ ਲੋਕਾਂ ਦੇ ਦੁੱਖ ਸੁੱਖ 'ਚ ਜਾਂਦਾ ਰਿਹਾ ਗਾ, ਖੜਦਾ ਵੀ ਰਿਹਾ, ਚਾਹੇ ਮੇਰੇ ਘਰੇ ਕੋਈ ਅੱਧੀ ਰਾਤ ਨੂੰ ਆ ਗਿਆ, ਚਾਹੇ ਕੋਈ ਦਿਨੇ ਆ ਗਿਆ, ਮੈਂ ਕਿਸੇ ਨੂੰ ਬਹਾਨਾ ਨਹੀਂ ਮਾਰਿਆ, ਮੈਂ ਕਿਸੇ ਨੂੰ ਲਾਰਾ ਨਹੀਂ ਲਾਇਆ। ਚਾਹੇ ਜਦੋਂ ਵੀ ਮੈਨੂੰ ਕੋਈ ਵੀ ਫੋਨ ਕਰਦਾ, ਮੈਂ ਮੌਕੇ 'ਤੇ ਜਾ ਕੇ ਹਾਜ਼ਰ ਹੁੰਦਾ, ਆਪਦੇ ਸਾਧਨ 'ਤੇ ਜਾਂਦਾ, ਕਿਸੇ ਨੂੰ ਬਹਾਨਾ ਨਹੀਂ ਲਾਇਆ ਵੀ ਮੈਂ ਆ ਨਹੀਂ ਸਕਦਾ। ਮੈਂ ਪੂਰੀ ਇਮਾਨਦਾਰੀ ਨਾਲ ਜਿਹੜੀ ਮੇਰੀ ਪੰਜ ਸਾਲ ਰਹੇ ਨੇ ਪਿੱਛੇ ਪੰਚ ਤੌਰ 'ਤੇ ਮੈਂ ਰਿਹਾ, ਪੂਰੀ ਇਮਾਨਦਾਰੀ ਨਾਲ ਨਿਭਾਈ ਹੈ। ਕਿਸੇ ਤੋਂ ਪੰਜ ਪੈਸੇ ਨਹੀਂ ਖਾਧੇ, ਕਿਤੇ ਜਾ ਕੇ ਥਾਣੇ 'ਚ ਪੰਜ ਪੈਸੇ ਦਵਾਏ ਨਹੀਂ, ਆਪਦੀ ਇਮਾਨਦਾਰੀ ਨਾਲ। ਹਾਂ, ਦੂਜੀ ਗੱਲ, ਜਦੋਂ ਕਿਸੇ ਰੌਲਿਆਂ 'ਚ ਜਾਂਦੇ ਹੈਗੇ, ਦੋ ਜਣਿਆਂ ਦਾ ਰੌਲਾ ਹੁੰਦਾ, ਉੱਥੇ ਇੱਕ ਮਾੜਾ ਮੋਟਾ ਕਿਸੇ ਨਾਲ ਇੱਕ ਅੱਧਾ ਵਿਰੋਧ ਹੋ ਹੀ ਜਾਂਦਾ। ਜਦੋਂ ਮਹਿੰਗੀ ਸਸਤੀ ਕਹਿਣੀ ਪੈਂਦੀ, ਇੱਕ ਨੂੰ ਤਾਂ ਕਹਿਣੀ ਪੈਂਦਾ। ਜੇ ਆਪਾਂ ਸੱਚੀ ਗੱਲ ਇੱਕ ਨੂੰ ਕਹਾਂਗੇ ਤਾਂ ਇੱਕ ਇੱਕ ਰੁੱਸ ਜਾਂਦਾ, ਇੱਕ ਸਹੀ ਕਹਿਣ ਲੱਗ ਜਾਂਦਾ, ਪਰ ਉਹ ਸੱਚੀ ਗੱਲ ਕਹਿਣੀ ਆ। ਅੱਗੇ ਤੋਂ ਵੀ ਮੇਰਾ ਜਿਹੜਾ ਸਟੈਂਡ ਆ, ਉਹ ਪੰਜ ਸਾਲਾਂ ਜਿਹੜਾ ਪਿੱਛੇ ਮੇਰਾ ਰਿਕਾਰਡ ਰਿਹਾ, ਉਹੀ ਰਹੂਗਾ। ਮਤਲਬ ਕਿ ਜੇ ਕੋਈ ਪਿੱਛੇ ਮੇਥੋਂ ਕੋਈ ਗਲਤੀ ਹੋਈ ਆ ਪੰਜ ਸਾਲਾਂ 'ਚ, ਮੈਂ ਉਹਨੂੰ ਵੀ ਸੁਧਾਰਨ ਦੀ ਕੋਸ਼ਿਸ਼ ਕਰੂੰ ਅੱਗੇ ਤੋਂ ਵੀ ਮੈਂ ਹੋਰ ਵੀ ਨਗਰ ਦਾ ਕਰ ਸਕਾਂ। ਬਾਕੀ ਮੇਰੀ ਟੀਮ ਆ ਮੇਰੇ ਨਾਲ ਆ ਸਾਰਾ, ਵੀ ਅਸੀਂ ਵੱਧ ਤੋਂ ਵੱਧ, ਤੁਹਾਨੂੰ ਪਤਾ ਹੀ ਆ ਨਗਰ 'ਚ ਆਪਾਂ ਵਿਕਾਸ ਦੇ ਕੰਮ ਕਿੰਨੇ ਕਰਾਏ ਨੇ, ਜਿਵੇਂ ਨਵਾਂ ਪੰਚਾਇਤ ਘਰ ਬਣਾਇਆ ਹੈਗਾ ਜਾਂ ਹੋਰ ਜਿੰਨੇ ਵੀ ਕੋਈ ਕੰਮ ਨੇ, ਟੋਭੇ ਦਾ ਕੰਮ ਕਰਾਇਆ ਤੁਹਾਡੇ ਸਾਹਮਣੇ ਹੈ ਨਾ, ਉਹਦੇ ਲਈ ਗ੍ਰਾਂਟ ਲੈ ਕੇ ਆਏ ਹੈਗੇ ਹੈ ਨਾ। ਹੁਣ ਹਜੇ ਬਾਕੀ ਗਲੀਆਂ ਨਾਲਿਆਂ ਨੂੰ ਗ੍ਰਾਂਟਾਂ ਅਸੀਂ ਲੈ ਕੇ ਆਏ ਸੀ, ਹੋਰ ਵੀ ਗ੍ਰਾਂਟਾਂ ਲੈ ਕੇ ਆਵੇਂ ਵੱਧ ਤੋਂ ਵੱਧ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਮੈਨੂੰ ਸਰਪੰਚੀ ਦਾ ਜਿਹੜੀ ਸੇਵਾ ਗਈ, ਉਹ ਇੱਕ ਵਾਰ ਮੇਰੇ 'ਤੇ ਵਿਸ਼ਵਾਸ ਕਰੋ ਤਾਂ ਮੈਨੂੰ ਉਹਦਾ ਮੌਕਾ ਦੇਵੋ ਅਤੇ ਮੈਂ ਇਹ ਸੇਵਾ ਪੂਰੀ ਆਪਦੀ ਇਮਾਨਦਾਰੀ ਨਾਲ ਨਿਭਾਊਂਗਾ। ਧੰਨਵਾਦ।